ਸਤਿ ਸ਼੍ਰੀ ਅਕਾਲ ਦੋਸਤੋ, ਇੱਕ ਵਾਰੀ ਫਿਰ ਤੋਂ ਪ੍ਰੋਗਰਾਮ udaarivideshanu ਲੈ ਕੇ ਤੁਹਾਡੇ ਸਾਹਮਣੇ ਹਾਜ਼ਰ ਆ। ਬਹੁਤ ਸਾਰੇ ਸਟੂਡੈਂਟ ਨੇ ਜਿਨ੍ਹਾਂ ਦਾ ਸਟੱਡੀ ਦੇ ਵਿੱਚ ਗੈਪ ਪੈ ਚੁੱਕਾ ਹੈ, without ielts ਜਾਂ ਬਿਨਾਂ ਆਈਲੈਟਸ ਤੋਂ ਕਿੱਥੇ ਕਿੱਥੇ ਤੁਸੀਂ ਜਾ ਸਕਦੇ ਹੋ, ਗੈਪ ਵਾਲੇ ਸਟੂਡੈਂਟ ਖਾਸ ਤੌਰ ਤੇ, ਜਾਂ ਜੇ ਕਈ ਵਾਰੀ ਇਸ ਤਰ੍ਹਾਂ ਹੁੰਦਾ Refusal ਆਈ ਹੁੰਦੀ ਹੈ ਕਿਸੇ ਵੀ ਕੰਟਰੀ ਤੋਂ, ਤਾਂ ਉਹਨਾਂ ਦੇ ਲਈ ਕਿਸ ਤਰ੍ਹਾਂ ਦੀਆਂ ਆਪਸ਼ਨਸ ਹੈਗੀਆਂ ਨੇ। ਔਰ ਅੱਜ ਤੁਹਾਨੂੰ ਉਹ ਆਪਸ਼ਨਾਂ ਦੱਸਾਂਗੇ ਜਿੱਥੇ ਹਾਈ visa ਸਕਸੈਸ ਰੇਟ ਹੈਗਾ ਔਰ ਤੁਸੀਂ ਵਧੀਆ ਤਰੀਕੇ ਨਾਲ visa ਲੈ ਸਕਦੇ ਹੋ। ਬਹੁਤ ਸਾਰੀਆਂ ਕੰਟਰੀਆਂ ਇਸ ਤਰ੍ਹਾਂ ਦੀਆਂ ਹੈਗੀਆਂ ਨੇ ਔਰ ਤੁਹਾਡੇ ਸਾਰੇ ਸਵਾਲਾਂ ਦੇ ਲਈ ਸਾਡੇ ਨਾਲ ਨੇ ਅਮਨਦੀਪ ਸਿੰਘ ਜੀ AVM global ਤੋਂ। ਬਹੁਤ ਬਹੁਤ ਸਵਾਗਤ ਹੈ ਜੀ। ਸਤਿ ਸ਼੍ਰੀ ਅਕਾਲ ਅਮਨ ਜੀ।
ਸਤਿ ਸ਼੍ਰੀ ਅਕਾਲ ਜੀ।
ਅਮਨ ਜੀ, ਸਭ ਤੋਂ ਪਹਿਲਾਂ ਆਪਾਂ ਸ਼ੁਰੂ ਕਰਦੇ ਹਾਂ ਕਿ ਬਹੁਤ ਸਾਰੇ ਸਟੂਡੈਂਟ ਹੈ ਜਿਨ੍ਹਾਂ ਦੇ ਰਿਫਿਊਜ਼ਲਾਂ ਆਈਆਂ ਹੋਈਆਂ, ਕਿਸੇ ਵੀ ਕਾਰਨ ਆ ਸਕਦੀਆਂ, ਚਾਹੇ ਉਹਨਾਂ ਦਾ ਡਾਕੂਮੈਂਟ ਸਹੀ ਨਹੀਂ ਲਾਏ ਸੀਗੇ, ਹਨਾ, ਤੇ ਉਹਨਾਂ ਦੇ ਲਈ ਕੀ ਆਪਸ਼ਨ ਬਚਦੀ ਹੈ ਕਿ Refusal ਵਾਲੇ ਸਟੂਡੈਂਟ ਇਸ ਟਾਈਮ ਕਿਸ ਕੰਟਰੀ ਦਾ ਅਪਲਾਈ ਕਰਨ ਕਿ ਉਸ ਦਾ visa ਸਕਸੈਸਫੁਲੀ ਮਿਲ ਸਕੇ?
ਦੇਖੋ ਜੀ, ਆਪਾਂ Refusal ਦੀ ਗੱਲ ਕਰਦੇ ਹਾਂ ਵੀ Refusal ਤੋਂ ਬਾਅਦ ਕਲਾਇੰਟ ਜਾਂ ਜਿਹੜਾ ਸਟੂਡੈਂਟ ਹੈ ਉਹਦੇ ਵਾਸਤੇ ਕੀ ਆਪਸ਼ਨ ਬਚਦੇ ਨੇ, ਉਹ ਕੀ ਕੀ ਕਰ ਸਕਦੇ ਨੇ। ਇਹ ਡਿਪੈਂਡ ਹੈ ਕਿ Refusal ਦਾ ਰੀਜ਼ਨ ਕੀ ਹੈ। ਉਹ ਸਿੰਪਲ Refusal ਹੈ ਜਾਂ ਫਿਰ ਬੱਚੇ ਦਾ ਕਿਸੇ ਕੰਟਰੀ ਤੋਂ ਬੈਨ ਤੇ ਨਹੀਂ ਹੋਇਆ। ਜੇ ਬੱਚੇ ਦਾ ਕਿਸੇ ਕੰਟਰੀ ਤੋਂ ਬੈਨ ਨਹੀਂ ਹੈ, ਡਿਫਾਲਟ ਰੀਜ਼ਨ ਕਰਕੇ Refusal ਹੈ, ਤੇ ਟੈਨਸ਼ਨ ਲੈਣ ਦੀ ਕੋਈ ਜ਼ਰੂਰਤ ਨਹੀਂ ਹੈਗੀ, ਕਿਉਂਕਿ ਇੱਥੇ ਵੀ ਆਪਾਂ ਕਈ ਵਾਰ ਆਪਣੇ ਕੋਈ ਐਗਜ਼ਾਮ ਦਿੰਦੇ ਆ ਜਾਂ ਕੋਈ ਪੇਪਰ ਭਰਦੇ ਆ, ਆਪਣੇ ਪਹਿਲੇ ਅਟੈਂਪਟ ਵਿੱਚ ਨਹੀਂ ਕਲੀਅਰ ਹੋ ਪਾਉਂਦਾ। It doesn't ਮੀਨ ਕਿ ਆਪਾਂ ਉਹ ਦੁਬਾਰਾ ਤੋਂ ਨਹੀਂ ਕਰ ਸਕਦੇ, ਆਪਾਂ ਉਹ ਕਰਦੇ ਹੀ ਕਰਦੇ ਆ। ਜੇ ਇੱਕ ਵਾਰੀ ਬੱਚਾ ਰਿਫਿਊਜ਼ ਹੋ ਜਾਂਦਾ ਹੈ, ਤੁਸੀਂ ਦੂਸਰੀ ਕੰਟਰੀ ਛੱਡੋ, ਉਸ ਕੰਟਰੀ ਦੇ ਵਿੱਚ ਵੀ ਉਹਦੇ ਵਾਸਤੇ ਆਪਸ਼ਨ ਅਵੇਲੇਬਲ ਹੁੰਦੇ ਨੇ, ਕਿਉਂਕਿ ਕਦੀ ਵੀ ਤੁਸੀਂ Refusal ਲੈਟਰ ਪੜ੍ਹੋਗੇ, ਉਹਦੇ ਵਿੱਚ ਲਾਸਟ ਪੈਰਾ ਇਹੀ ਲਿਖਿਆ ਜਾਂਦਾ ਹੈ, "You are welcome to reapply", ਕਿ ਤੁਸੀਂ ਦੁਬਾਰਾ ਤੋਂ ਹੀ ਆਪਣੀ ਫਾਈਲ ਲਗਾ ਸਕਦੇ ਹੋ, ਬਟ ਤੁਹਾਨੂੰ ਇੱਕ ਨਵੀਂ ਐਪਲੀਕੇਸ਼ਨ ਫੀਸ ਦੇ ਨਾਲ ਲਗਾਉਣੀ ਪਊਗੀ। ਤੇ ਬਾਕੀ ਡਿਪੈਂਡ ਹੈ ਤੁਹਾਡਾ ਪ੍ਰੋਫਾਈਲ, ਤੁਹਾਡਾ ਕਿਵੇਂ ਫਾਈਲ ਲੱਗੀ ਸੀ, ਤੁਹਾਡੇ ਫਾਈਨੈਂਸ਼ੀਅਲ ਕਿਵੇਂ ਪ੍ਰੈਜ਼ੈਂਟ ਕੀਤੇ ਸੀ, ਫਾਰਮ ਦੇ ਵਿੱਚ ਕੀ ਫਿਲ ਕੀਤਾ ਸੀ, ਕੀ ਕੀ ਡਿਟੇਲ ਸੀ। ਇੱਕ ਵਾਰੀ ਤੁਸੀਂ ਆਪਣਾ ਪ੍ਰੋਫਾਈਲ, ਆਪਣੀ Refusal ਲੈਟਰ ਹੈ, ਸਾਡੇ ਨਾਲ ਸ਼ੇਅਰ ਕਰੋ, ਉਹਦੇ ਅਕੋਰਡਿੰਗ ਆਪਾਂ ਤੁਹਾਨੂੰ ਦੱਸਾਂਗੇ ਕਿ ਤੁਹਾਡੇ ਵਾਸਤੇ ਕਿਹੜੇ ਕਿਹੜੇ ਹੋਰ ਆਪਸ਼ਨ ਬਚਦੇ ਨੇ। ਬਾਕੀ ਹੋਰ ਜੇ ਆਪਾਂ ਜ਼ਿਆਦਾ ਕਲੈਰਿਟੀ ਦੀ ਗੱਲ ਕਰਦੇ ਹਾਂ ਤੇ ਤੁਸੀਂ ਆਫਿਸ ਵੀ ਵਿਜ਼ਿਟ ਕਰੋ, ਕਿਉਂਕਿ ਬੈਠ ਕੇ ਤੁਹਾਡੇ ਸਾਹਮਣੇ ਫਾਈਲ ਓਪਨ ਕਰ ਲਿੱਤੀ ਜਾਏਗੀ। ਉਹ ਜਿਹੜੀ ਹਾਈ ਕਮਿਸ਼ਨ ਦੀ ਜਿਹੜੀ ਸਾਈਟ ਤੇ ਹੈ, ਉਹਨਾਂ ਦੇ ਉੱਥੋਂ ਤੁਹਾਡੀ ਸਾਰੀ ਡਿਟੇਲ ਕੱਢ ਲਿੱਤੀ ਜਾਏਗੀ ਤੇ ਉਹਦੇ ਅਕੋਰਡਿੰਗ ਤੁਹਾਨੂੰ ਡਿਸਕਸ ਕਰਕੇ ਸਾਰੀ ਇਨਫੋਰਮੇਸ਼ਨ ਪ੍ਰੋਵਾਈਡ ਕੀਤੀ ਜਾਏਗੀ।
ਬਿਲਕੁਲ, ਸਕਰੀਨ ਤੇ ਨੰਬਰ ਲਗਾਤਾਰ ਫਲੈਸ਼ ਹੋ ਰਿਹਾ, ਤੁਸੀਂ ਇਸ ਤੇ ਕਾਲ ਕਰ ਸਕਦੇ ਹੋ। AVM global ਦਾ ਆਫਿਸ ਸੈਕਟਰ 9 ਸੀ ਚੰਡੀਗੜ੍ਹ ਦੇ ਵਿੱਚ ਹੈਗਾ, ਉੱਥੇ ਪਹੁੰਚ ਕੇ ਵੀ ਤੁਸੀਂ ਕਾਲ ਕਰ ਸਕਦੇ ਹੋ। ਸਾਨੂੰ ਕਾਲਰ ਲਗਾਤਾਰ ਕਾਲ ਵੀ ਕਰ ਰਹੇ ਆ, ਅਸੀਂ ਕੁਝ ਟਾਈਮ ਬਾਅਦ ਜਿਹੜੀਆਂ ਕਾਲਸ ਲੈਣੀਆਂ ਸ਼ੁਰੂ ਕਰਾਂਗੇ ਤਾਂ ਜੋ ਤੁਹਾਡੇ ਸਵਾਲਾਂ ਦੇ ਜਵਾਬ ਵੀ ਦੇ ਸਕੀਏ। ਤੁਸੀਂ ਸ਼ੋਅ ਦੌਰਾਨ, ਸ਼ੋਅ ਤੋਂ ਬਾਅਦ ਜਾਂ ਕਿਸੇ ਵੀ ਦਿਨ 10 ਵਜੇ ਤੋਂ ਲੈ ਕੇ ਸ਼ਾਮ 6 ਵਜੇ ਤੱਕ ਇਸ ਨੰਬਰ ਤੇ ਕਾਲ ਕਰਕੇ ਵਿਦੇਸ਼ ਜਾਣ ਸੰਬੰਧੀ ਕੋਈ ਵੀ ਵੀਜ਼ੇ ਤੇ ਜਾਣਾ, ਟੂਰਿਸਟ ਵੀਜ਼ੇ ਤੇ ਜਾਣਾ ਚਾਹੁੰਦੇ ਹੋ, ਸਟੱਡੀ ਵੀਜ਼ੇ ਤੇ ਜਾਣਾ ਚਾਹੁੰਦੇ ਹੋ, ਅਪਲਾਈ ਕਿਵੇਂ ਕਰਨਾ ਹੈ, ਕਿਹੜੀ ਕੰਟਰੀ ਤੁਹਾਡੇ ਲਈ ਵਧੀਆ ਹੈਗੀ ਹੈ, ਤਾਂ ਉਸ ਲਈ ਪੁੱਛ ਸਕਦੇ ਹੋ। ਸਰ, Refusal ਦੇ ਬੇਸਿਕ ਕਾਰਨ ਕੀ ਹੁੰਦੇ ਆ ਜ਼ਿਆਦਾਤਰ ਆਪਾਂ ਜੇ ਮੰਨੀਏ ਤਾਂ?
ਦੇਖੋ, Refusal ਦਾ ਜੇ ਮੇਨ ਰੀਜ਼ਨ ਤਾਂ ਇਹੀ ਹੁੰਦਾ ਕਿ ਜਿਹੜਾ ਉਹਨਾਂ ਦਾ ਕ੍ਰਾਈਟੇਰੀਆ, ਬੇਸਿਕ ਕ੍ਰਾਈਟੇਰੀਆ ਬੱਚਾ ਉਹ ਮੀਟ ਨਹੀਂ ਕਰ ਪਾਉਂਦਾ। ਜਿਵੇਂ ਮੈਂ ਇੱਕ ਕੱਲ੍ਹ ਦੀ ਗੱਲ ਕਰਦਾ। ਮੈਂ ਇੱਕ ਪ੍ਰੋਫਾਈਲ ਡਿਸਕਸ ਕਰ ਰਿਹਾ ਸੀ, ਕੋਈ ਬੱਚਾ ਮੇਰੇ ਕੋਲ ਆਇਆ ਸੀ, ਉਹਨਾਂ ਦੇ ਰਿਸ਼ਤੇਦਾਰ ਦੀ ਕਿਸੇ ਦੀ Refusal ਆਈ। Refusal ਦਾ ਰੀਜ਼ਨ ਤਾਂ ਕੀ ਹੋਣਾ ਸੀ? ਜਦੋਂ ਮੈਂ ਉਹਦਾ ਪ੍ਰੋਫਾਈਲ ਹੀ ਡਿਸਕਸ ਕੀਤਾ, ਬੱਚੇ ਨੇ ਪਲੱਸ 2 ਕੀਤੀ ਹੈ ਤੇ ਉਹਦੇ ਪੀਟੀਈ 'ਚ 58 ਸਕੋਰ ਹੈ ਤੇ ਉਸ ਬੱਚੇ ਦਾ ਦੋ ਵਾਰੀ canada ਤੋਂ ਰਿਫਿਊਜ਼ ਆ ਗਿਆ। ਆਇਆ ਮੇਰੇ ਅਕੋਰਡਿੰਗ ਤਿੰਨ ਵਾਰੀ ਹੈ, ਬਟ ਏਜੰਟ ਨੇ ਕਿਹਾ ਕਿ ਦੋ ਵਾਰੀ ਆ ਗਿਆ, ਕਿਉਂਕਿ ਪਹਿਲਾਂ Refusal ਆਈ, ਉਸ ਤੋਂ ਬਾਅਦ ਉਹਨੇ ਫਿਰ ਦਸੰਬਰ ਦੇ ਵਿੱਚ ਫਾਈਲ ਲਗਾਈ ਤੇ ਉਹ ਕਹਿੰਦਾ ਮੇਰੀ ਹੁਣ ਰਿਜ਼ਲਟ ਆਇਆ। canada ਇੰਨਾ ਟਾਈਮ ਕਦੀ ਵੀ ਨਹੀਂ ਲੈਂਦਾ। ਤੇ ਰੀਜ਼ਨ ਇੱਥੋਂ ਬੇਸਿਕ ਰੀਜ਼ਨ ਕੀ ਆਇਆ ਕਿ ਪੀਟੀਈ ਦੇ ਨਾਲ ਜਿਹੜਾ ਸਕੋਰ ਹੈ ਉਹ ਚਾਹੀਦਾ 60 ਓਵਰਆਲ ਐਂਡ ਈਚ, ਬੱਚੇ ਦਾ 58, ਉਹਦੇ ਤੇ ਆਪਾਂ ਅਪਲਾਈ ਕਰ ਰਹੇ ਹਾਂ, it mean refusal ਹੀ ਆਣੀ, ਆਪਾਂ ਖੁਦ ਰਿਸਕ ਲੈ ਰਹੇ ਹਾਂ। ਨਾਲ ਦੀ ਨਾਲ ਜਿਹੜੀ ਆਪਣੇ ਦੂਸਰੇ ਅਕੈਡਮਿਕ ਹੈ ਉਹ ਕਾਊਂਟ ਹੁੰਦੇ ਨੇ, ਫਾਈਨੈਂਸ਼ੀਅਲ ਹੈ, ਆਪਣੇ ਆਪਾਂ ਸੋਰਸ ਆਫ ਇਨਕਮ ਕੀ ਲਗਾਇਆ ਹੈ। ਤੇ ਸਭ ਤੋਂ ਮੇਨ ਚੀਜ਼ ਦੇਖੋ, ਕਹਿੰਦੇ ਨੇ ਪ੍ਰੈਜੈਂਟੇਸ਼ਨ ਹੀ ਸਭ ਕੁਝ ਹੈ, ਕਿਉਂਕਿ ਜੋ ਦਿਖਤਾ ਹੈ ਉਹ ਵਿਕਤਾ ਹੈ। ਇਹ ਬਹੁਤ ਇੱਕ ਪੁਰਾਣਾ ਤੇ ਇੱਕ ਸਿੰਪਲ ਜਿਹਾ ਫਾਰਮੂਲਾ ਹੈ ਕਿ ਜਦੋਂ ਤੱਕ ਆਪਾਂ ਕਿਸੇ ਚੀਜ਼ ਨੂੰ ਪ੍ਰੋਪਰ ਇੱਕ ਤਰੀਕੇ ਨਾਲ ਪੇਸ਼ ਨਹੀਂ ਕਰਾਂਗੇ, ਜਿਹੜਾ ਪਰਸਨ ਅਪਲਾਈ ਕਰ ਰਿਹਾ ਉਹ ਖੁਦ ਰਜਿਸਟਰਡ ਹੈ ਕਿ ਨਹੀਂ ਹੈ। ਇਹ ਕਿਤੇ ਨਹੀਂ ਹੈਗੀ ਕਿ ਜਿਹੜੀ ਬੱਚੇ ਦੀ ਫਾਈਲ ਹੈ ਉਹਦੇ ਬਿਹਾਫ ਤੇ ਲੱਗ ਰਹੀ ਹੈ। ਸ਼ਾਇਦ ਇਹ ਨਾ ਹੀ ਅੱਜ ਤੱਕ ਕਿਸੇ ਨੇ ਡਿਸਕਸ ਕੀਤਾ ਤੇ ਨਾ ਹੀ ਕੋਈ ਕਰੂਗਾ ਕਿ ਹੋ ਕੀ ਰਿਹਾ ਹੈ। ਬੱਚੇ ਦੀ ਫਾਈਲ ਲੌਗਇਨ ਕੀਤੀ ਜਾਂਦੀ ਹੈ ਤੇ ਅੰਬੈਸੀ ਵਿੱਚ ਕੀ ਡਿਕਲੇਅਰ ਕੀਤਾ ਜਾਂਦਾ ਹੈ ਕਿ ਬੱਚਾ ਆਪਣੀ ਫਾਈਲ ਖੁਦ ਲਗਾ ਰਿਹਾ ਹੈ। ਅੰਬੈਸੀ ਨੂੰ ਸਾਰੀ ਚੀਜ਼ ਪਤਾ ਕਿ ਬੱਚਾ ਇੰਨੀ ਚੀਜ਼ ਨਹੀਂ ਕਰ ਸਕਦਾ ਤੇ ਉਹੀ ਇੱਕ Refusal ਦਾ ਇੱਕ ਮੇਨ ਰੀਜ਼ਨ ਦੇ ਦਿੰਦੇ ਨੇ। ਕਦੀ ਵੀ ਅਪਲਾਈ ਕਰਨਾ ਹੈ, ਸਭ ਤੋਂ ਮੇਨ ਚੀਜ਼ ਉਹ ਕਾਲਜ ਯੂਨੀਵਰਸਿਟੀ 'ਚ ਅਪਲਾਈ ਕਰੋ ਜਿਹੜਾ ਕਿ ਉੱਥੇ ਰਜਿਸਟਰਡ ਹੋਏ, ਐਫੀਲੀਏਟਡ ਹੋਏ, ਗਵਰਨਮੈਂਟ ਦੇ ਅੰਡਰ ਆਉਂਦਾ ਹੋਏ। ਉਸ ਤੋਂ ਬਾਅਦ ਜਿਹੜੀ ਅੰਬੈਸੀ ਦਾ ਬੇਸਿਕ ਕ੍ਰਾਈਟੇਰੀਆ, ਜਿਹੜੀ ਅੰਬੈਸੀ ਨੇ ਕਿਹਾ ਹੈ ਕਿ ਤੁਸੀਂ ਜੇ ਸਾਡੀ ਕੰਟਰੀ 'ਚ ਆਉਣਾ ਹੈ ਤੇ ਤੁਹਾਨੂੰ ਬੇਸਿਕ ਇਹ ਰਿਕੁਆਇਰਮੈਂਟ ਚਾਹੀਦੀ ਘੱਟ ਤੋਂ ਘੱਟ, ਜੇ ਉਹ ਤੁਸੀਂ ਮੀਟ ਨਹੀਂ ਕਰ ਰਹੇ ਤੇ ਤੁਹਾਨੂੰ ਉਸ ਕੰਟਰੀ 'ਚ ਅਪਲਾਈ ਨਹੀਂ ਕਰਨਾ ਚਾਹੀਦਾ। ਉਸ ਤੋਂ ਬਾਅਦ ਫਾਈਨੈਂਸ਼ੀਅਲ। ਫਾਈਨੈਂਸ਼ੀਅਲ ਆਪਾਂ ਨੂੰ ਹਮੇਸ਼ਾ ਆਪਣੇ ਹੀ ਸ਼ੋਅ ਕਰਵਾਉਣੇ ਚਾਹੀਦੇ ਨੇ। ਕਦੀ ਵੀ ਥਰਡ ਪਾਰਟੀ ਫੰਡ ਨੂੰ ਯੂਜ਼ ਨਹੀਂ ਕਰਨਾ ਚਾਹੀਦਾ ਤੇ ਨਾ ਹੀ ਕੋਈ ਇਹੋ ਜਿਹਾ ਡਾਕੂਮੈਂਟ ਪ੍ਰੈਜ਼ੈਂਟ ਕਰਨਾ ਚਾਹੀਦਾ ਜੋ ਕਿ ਤੁਹਾਡੇ ਪ੍ਰੋਫਾਈਲ ਦੇ ਉੱਪਰ ਇੱਕ ਧੱਬਾ ਮਾਰੇ।
ਸਾਡੇ ਨਾਲ ਇੱਕ ਕਾਲਰ ਨੇ, ਆਪਾਂ ਇਹਨਾਂ ਨਾਲ ਗੱਲ ਕਰ ਲੈਂਦੇ ਹਾਂ। ਹੈਲੋ, ਸਤਿ ਸ਼੍ਰੀ ਅਕਾਲ ਜੀ, ਕੌਣ ਬੋਲ ਰਹੇ ਹੋ?
ਸਤਿ ਸ਼੍ਰੀ ਅਕਾਲ ਸਰ, ਮੇਰਾ ਨਾਮ ਖੁਸ਼ਬੂ ਹੈ।
ਹਾਂਜੀ ਖੁਸ਼ਬੂ ਜੀ, ਦੱਸੋ ਤੁਹਾਡੀ ਪ੍ਰੋਫਾਈਲ ਕੀ ਹੈ?
सर, मैंने आर्ट्स की है ग्रेजुएशन से और मेरी एज जो है 24 है। हेलो।
ਹਾਂਜੀ।
हाँ जी, मुझे एक्चुअली canada का सर study visa चाहिए था। आईएल्ट्स की है मैंने।
क्या स्कोर है आईएल्ट्स में आपका?
सर, मेरा उसमें स्कोर था 6।
6 ओवरऑल है या किसी में ईच में है कि किसी में कम भी है 6 से आपके?
सर, ईच ओवरऑल है।
और चलो, वेरी गुड मैम। अगर आपने ग्रेजुएशन की है और आपके आईएल्ट्स में भी 6 बैंड है और ग्रेजुएशन कौन से ईयर में कंप्लीट हुई है आपकी?
सर, 22 में, 2022 में।
2022 में। उसके बाद कुछ कर रहे हो कि फ्री हो आप?
सर, उसके बाद मैंने जॉब की है, बट उसी के बीच में मैंने आईएल्ट्स भी की थी।
डन। देखो, जो आपने ग्रेजुएशन की है, बीए की है, उसके बिहाफ पे आप मास्टर में भी एडमिशन ले सकते हो। काफ़ी यूनिवर्सिटीज़ हैं canada के अंदर। कोई एरिया प्रेफरेंस है आपका?
सर, क्यूबिक की एड देखी थी मैंने आपकी, क्यूबिक की एड चल रही थी ना कि उसमें जीआईसी का कम है।
बिल्कुल बिल्कुल मैडम, क्यूबिक गवर्नमेंट ने एक ऑप्शन जरूर दिया हुआ है कि जिसके अंदर आपने $5000 का आपको बेनिफिट मिल जाता है। उसके लिए आपको पहले अपना ऑफर लेटर प्रोसीड करना पड़ेगा, जीआईसी आपका अकाउंट ओपन होगा और ये तो बेनिफिट रहेगा रहेगा। साथ के साथ अगर आप क्यूबेक में अप्लाई करते हो तो आपको 2000 टू $3000 की आपको स्कॉलरशिप भी है। इसके लिए आप अपने डॉक्यूमेंट शेयर कीजिए, असेसमेंट करवाइए और अपना क्यूबिक में अपना मास्टर के लिए अप्लाई कर सकते हो आप। और सबसे मेन चीज़ जो हमने ऐड में और हर टाइम हम डालते हैं कि इसके अंदर जो भी आप ट्यूशन फीस है, एम्बेसी फीस है, वो सारा आप visa लगने के बाद ही पे करोगे। It mean वो सारे पैसे हम पे करेंगे, सिर्फ अपनी जीआईसी ही पहले पे करनी है, वो भी नेचुरल अमाउंट से $5000 कम है।